ਆਈਆਂ ਸੰਗਤਾਂ ਦਾ ਸਵਾਗਤ ਕਰਨ ਵਾਸਤੇ ਮਹਾਂਪੁਰਖਾਂ ਜੋ ਨਗਰ ਕੀਰਤਨ ਆ ਰਿਹਾ ਹੈ। ਸ਼੍ਰੀਮਾਨ ਸੰਤ ਗੋਪਾਲ ਸਿੰਘ ਜੀ, ਮੁੱਖ ਪ੍ਰਬੰਧਕ ਨਿਰਮਲ ਕੁਟੀਆਂ ਪ੍ਰਬੰਧਕ ਕਮੇਟੀ, ਨਗਰ ਕੀਰਤਨ ਦਾ ਸਵਾਗਤ ਕਰਦੇ ਹੋਏ ਬਾਬਾ ਗੋਪਾਲ ਸਿੰਘ ਮਹਾਰਾਜ ਜੀ ਦੇ ਸਥਾਨਾਂ ਤੋਂ ਬਾਬਾ ਅਜੀਤ ਸਿੰਘ ਨਿਰਮਲ ਕੁਟੀਆ ਜੌਹਲਾਂ ਵਾਲੇ ਸੰਗਤਾਂ ਸਵਾਗਤ ਵਾਸਤੇ ਨਗਰ ਕੀਰਤਨ ਸਵਾਗਤ ਕਰਨ ਵਾਸਤੇ ਖੜੇ ਹਨ। ਨਗਰ ਕੀਰਤਨ ਸਵਾਗਤ ਕਰਦੇ ਹੋਏ ਨਿਰਮਲ ਕੁਟੀਆ ਜੌਹਲਾਂ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ, ਜੋ ਸਮੂਹ ਸੰਗਤਾਂ ਨਗਰ ਕੀਰਤਨ ਦਾ ਬਾਬਾ ਬਲਵਿੰਦਰ ਸਿੰਘ ਜੀ ਜੋ ਨਗਰ ਦਾ ਸਵਾਗਤ ਕਰਦੇ ਹੋਏ। ਬਾਬਾ ਬਲਵਿੰਦਰ ਸਿੰਘ ਜੀ ਜੋ ਸੇਵਾਦਾਰ ਹਨ। ਬਾਬਾ ਅਜੀਤ ਸਿੰਘ ਗੋਪਾਲ ਸਿੰਘ ਮੁੱਖ ਪ੍ਰਬੰਧਕ ਨਿਰਮਲ ਕੁਟੀਆ ਜੌਹਲਾਂ ਵਿਖੇ ਨਗਰ ਕੀਰਤਨ ਸਵਾਗਤ ਕਰਦੇ ਹੋਏ ਤੁਸੀਂ YouTube channel ਤੋਂ ਦੇਖ ਰਹੇ ਸੰਗਤਾਂ ਦੇਖ ਰਹੀਆਂ। ਵਾਹਿ ਖਾਲਸਾ, ਵਾਹਿ ਫਤਿਹ। ਇਸ ਵੇਲੇ Avtar Singh Madopuri YouTube ਤੇ ਤੁਹਾਡਾ ਆਪਣਾ ਚੈਨਲ, ਜਿੱਥੇ ਮੁੱਖ ਪ੍ਰਬੰਧਕ ਨਿਰਮਲ ਕੁਟੀਆ ਜੌਹਲਾਂ ਬਾਬਾ ਅਜੀਤ ਸਿੰਘ ਜੀ, ਜੋ ਗੁਰਦੁਆਰਾ 108 ਸੰਤ ਬਾਬਾ ਗੋਪਾਲ ਸਿੰਘ ਜੀ ਮੁੱਖ ਪ੍ਰਬੰਧਕ ਨਿਰਮਲ ਕੁਟੀਆ ਜੌਹਲਾਂ ਵਿਖੇ ਜੋ ਤੇ ਦੇ ਰਹੇ ਤੁਸੀਂ, ਇਹ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਜਾਂਦੀ ਸੜਕ ਤੇ ਸਥਿਤ ਹੈ। ਉਹਨਾਂ ਵੱਲੋਂ, ਮਹਾਂਪੁਰਖਾਂ ਵੱਲੋਂ ਜੋ ਨਗਰ ਕੀਰਤਨ ਸਜ ਕੇ ਆ ਰਿਹਾ ਹੈ ਸ਼ਹਿਰ ਤੋਂ, ਉਹਦਾ ਸਵਾਗਤ ਕਰਨ ਵਾਸਤੇ ਸੰਗਤਾਂ ਖੜੀਆਂ ਹਨ। ਆਓ ਨਗਰ ਕੀਰਤਨ ਦਰਸ਼ਨ ਕਰੀਏ, ਜਿੱਥੇ ਨਗਰ ਕੀਰਤਨ ਆਰੰਭ ਹੋਇਆ। 108 ਬਾਬਾ ਗੋਪਾਲ ਸਿੰਘ ਸ਼੍ਰੀਮਾਨ ਜੀ ਜੋ ਨਗਰ ਕੀਰਤਨ ਸਵਾਗਤ ਕਰਦੀਆਂ ਨਿਰਮਲ ਕੁਟੀਆ ਜੌਹਲਾਂ ਮੁੱਖ ਪ੍ਰਬੰਧਕ, ਉਹ ਕੀਰਤਨ ਸਵਾਗਤ ਕਰਦੇ ਹੋਏ ਵੱਖ ਵੱਖ ਧਾਰਮਿਕ ਜਥੇਬੰਦੀਆਂ ਜੋ ਗੱਤਕਾ ਪਾਰਟੀਆਂ ਇਸ ਸਥਾਨ ਦੇ ਵਿੱਚ ਗੱਤਕਾ ਗੱਤਕੇ ਨਾਲ ਜੋੜ ਰਹੀਆਂ, ਉਹਨਾਂ ਕੀਰਤਨ ਦਰਸ਼ਨ ਕਰੀਏ।
ਨਗਰ ਕੀਰਤਨ ਨਿੱਘਾ ਸਵਾਗਤ ਵੱਖ ਵੱਖ ਜਥੇਬੰਦੀਆਂ ਨੂੰ ਲਗਾਇਆ ਗਿਆ। ਨਗਰ ਕੀਰਤਨ ਸਵਾਗਤ ਕਰ ਲੰਗਰ ਲਗਾਇਆ ਗਿਆ ਨਾ, ਅਟੁੱਟ ਲੰਗਰ ਤੇ ਜੋ ਗੁਰਦੁਆਰਾ ਸਾਹਿਬ ਦੇਖ ਰਹੇ ਸੀ। ਅਟੁੱਟ ਸੰਗਤਾਂ ਦਰਸ਼ਨ ਅਟੁੱਟ ਲੰਗਰ ਲਗਾਏ ਗਏ ਨਾ, ਦੇਖ ਰਹੇ ਤੁਸੀਂ।
ਅੱਗੇ ਲਾ ਲਓ, ਸਰੋਪੇ ਪਾਉਣੇ।
ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ।
ਅੱਗੇ ਲਾ ਲਓ, ਥੋੜ੍ਹੀ ਹੋਰ ਅੱਗੇ ਲਾ ਲਓ।
ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਦਿਵਸ ਰਾਤ ਦਾਈ ਦਾਇਆ, ਦਿਵਸ ਰਾਤ ਦਾਈ ਦਾਇਆ, ਦਿਵਸ ਰਾਤ ਦਾਈ ਦਾਇਆ, ਦਿਵਸ ਰਾਤ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਗੋਬਿੰਦ ਸਿੰਘ, ਪਾਲਿਆ ਨੇ।
ਤੋਲ ਲਓ, ਉਹਨਾਂ ਤੋਲ ਲਓ ਯਾਰ। ਇੱਥੇ ਆਉਣ ਦਿਓ।
ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਗੋਬਿੰਦ ਸਿੰਘ ਨੇ।
ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਬੁਰਿਆਈਆਂ,
ਚੰਗਿਆਈਆਂ ਬੁਰਿਆਈਆਂ, ਬੁਰਿਆਈਆਂ।
ਵਾਜੇ ਧਰਮ ਦੂਰ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ।
ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ।
ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ।
ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ।
ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ, ਲੋਕੀ ਆਪੋ, ਕਰਮੀ ਆਪੋ, ਕਰਮੀ ਆਪੋ ਆਪਣੀ, ਕਰਮੀ ਆਪੋ
ਹਾਂਜੀ ਹਾਂਜੀ, ਪਾਤਾ।
ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ।
ਤੇ ਨੇੜੇ ਤੇ ਦੂਰ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ ਨੇ।
ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ। ਗੁਰੂ ਨਾਨਕ ਬੂਟਾ ਲਾਇਆ, ਪਾਲਿਆ ਗੋਬਿੰਦ ਸਿੰਘ, ਪਾਲਿਆ ਗੋਬਿੰਦ ਸਿੰਘ ਨੇ।
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ।
ਨਗਰ ਕੀਰਤਨ ਦਾ ਸਵਾਗਤ ਕਰਦੇ ਹੋਏ ਪੰਜਾਂ ਪਿਆਰਿਆਂ ਦਾ ਦਰਸ਼ਨ ਕਰਦੇ ਹੋਏ ਤੁਸੀਂ ਦੇਖਦੇ ਸੰਗਤਾਂ YouTube channel ਤੋਂ Avtar Singh Madopuri। ਆਓ ਕੁਝ ਜੋਨ ਜੋ ਪ੍ਰਬੰਧਕ ਜਨ ਸ਼ੁਰੂਆਤ ਕਰਦੇ ਹਨ। ਆਓ ਨਗਰ ਕੀਰਤਨ ਦਾ ਸ਼ੁਰੂਆਤ ਕਰਦੇ ਹਨ। ਜਿਉਣਾ ਹੈ ਮਹਾਂਪੁਰਖ ਦਾ ਸੇਵਕ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਨਗਰ ਕੀਰਤਨ ਸਵਾਗਤ ਕਰਦੇ ਹੋਏ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਦੇ ਜਿਵੇਂ ਕੁਝ ਜੋਣਾ ਵੇਖੋ, ਨਗਰ ਕੀਰਤਨ ਸਵਾਗਤ ਕਰਦੇ ਪ੍ਰਬੰਧਕ ਜਨ, ਜੋ ਪੰਜ ਪਿਆਰਿਆਂ ਦਾ ਜੋ ਨਗਰ ਕੀਰਤਨ ਸਜਾਇਆ ਗਿਆ ਹੈ, ਧੰਨ ਧੰਨ ਗ੍ਰੰਥ ਸਾਹਿਬ ਦੀ ਰਹਿਨੁਮਾਈ ਹੇਠ ਪੰਜ ਪਿਆਰਿਆਂ ਦਾ।
ਸੰਗ ਤੇ ਨੀ ਮੇਰਾ ਨਾਂ ਗੁਜਰੀ, ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਕਰਕੇ ਗੁਜਰੀ ਹਾਂ ਤੇ ਨੀ ਮੇਰਾ। ਮੇਰਾ 9 ਸਾਲ ਦਾ ਪੁੱਤਰ ਸੀ, ਜਦੋਂ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਸੰਗ ਤੇ ਨੀ ਮੇਰਾ ਨਾਂ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ। ਮੇਰਾ ਜਦ ਤੱਕਿਆ ਸੀ ਸੈਨਾਸੀਆਂ ਨੇ, ਇੱਕ ਵਾਰ ਮੈਂ ਉਸੇ ਥਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ।
ਸਨਮਾਨਿਤ ਕਰਦੇ ਪ੍ਰਬੰਧਕ ਕਮੇਟੀ ਵੱਲੋਂ ਨਗਰ ਕੀਰਤਨ ਦਾ ਸਵਾਗਤ ਕਰਦੇ ਹੋਏ ਨਗਰ ਕੀਰਤਨ ਵਿੱਚ।
ਅੱਜ ਨਗਰ ਕੀਰਤਨ ਬਾਰੇ ਦੱਸਿਆ ਜਾਵੇ।
ਹਾਂਜੀ, ਕੀਰਤਨ ਵਾਰ ਆ ਅੱਜ, ਕੀਰਤਨ, ਨਗਰ ਕੀਰਤਨ ਆ।
ਇਹ ਕਿਸ ਸੰਬੰਧ ਚ ਨਗਰ ਕੀਰਤਨ ਕੀਤਾ?
ਇਹ ਗੁਰੂ ਤੇਗ ਬਹਾਦਰ ਸ਼ਹੀਦੀ ਗੁਰਪੁਰਬ 'ਚ। ਗੁਰੂ ਤੇਗ ਬਹਾਦਰ ਸ਼ਹੀਦੀ ਗੁਰਪੁਰਬ ਥੜ੍ਹਾ ਸਾਹਿਬ ਹਜ਼ਾਰਾ ਤੋਂ ਚੱਲਿਆ ਆ ਤੇ ਫਿਰ ਕਰਮਾ ਕਰੇ ਹੁਣ ਢੱਡੇ ਪਹੁੰਚ ਗਿਆ ਤੇ ਫਿਰ ਕੰਗਣੀਆਂ ਤੋਂ ਹੋ ਕੇ ਫਿਰ ਹਜ਼ਾਰੇ ਸਮਾਪਤੀ ਹੋ ਜਾਣੀ ਆ।
ਜਾਣਕਾਰੀ ਦਿੱਤੀ ਨਗਰ ਕੀਰਤਨ ਦੀ, ਜੋ ਨਗਰ ਕੀਰਤਨ ਸਜਾਇਆ ਗਿਆ ਸ਼ਹੀਦੀ ਵਾਲੇ ਸੀ। ਆਈਆਂ ਸੰਗਤਾਂ ਦਾ ਕੀਤਾ ਗਿਆ ਸਵਾਗਤ। ਨਗਰ ਜੋਹਲਾਂ ਨਿਰਮਲ ਕੁਟੀਆ ਜੋਹਲਾਂ ਮਹਾਂਪੁਰਖ ਸੰਤ ਅਜੀਤ ਸਿੰਘ ਜੀ, ਜਿਨ੍ਹਾਂ ਨੇ
ਸਰਪੰਚ ਸਾਹਿਬ, ਇਹ ਹਜ਼ਾਰਾ ਪਿੰਡ ਤੋਂ ਸਰਪੰਚ ਸਾਹਿਬ।
ਇਹ ਸਰਪੰਚ ਸਾਹਿਬ, ਵਧਾਈਆਂ ਜੀ, ਵਧਾਈਆਂ ਦਿਓ ਗੁਰੂ।
ਉਹ ਪੰਚਾਇਤ ਹੈ ਸਰ, ਸਰਸਾ ਹਜ਼ਾਰੇ ਦੀ।
ਲੈ ਦੇ ਕਰ ਯਾਰ, ਬੋਲ।
ਸਤਿ ਸ੍ਰੀ ਅਕਾਲ ਜੀ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਨਗਰ ਹਜ਼ਾਰੇ ਤੋਂ ਨਗਰ ਕੀਰਤਨ ਸਵੇਰੇ ਤੋਂ ਚੱਲ ਰਿਹਾ ਜੀ। ਮੈਂ ਬਤੌਰ ਪੰਚਾਇਤ ਮੈਂਬਰ ਤੇ ਨਾਲੇ ਸਾਡੇ ਸਰਪੰਚ ਸਾਹਿਬ ਰਜਿੰਦਰ ਸਿੰਘ, ਨਾਲ ਸਾਡੇ ਸ਼ਿਵਜੋਤ ਹਜ਼ਾਰਾ ਜੀ, ਅਸੀਂ ਨਾਲ ਸੰਗਤ ਦੇ ਜਾ ਰਹੇ ਹਾਂ ਜੀ। ਸਾਰੀ ਸੰਗਤ ਨੂੰ ਸਾਡੇ ਵੱਲੋਂ, ਸਰਪੰਚ ਸਾਹਿਬ ਤੁਸੀਂ ਵੀ ਵਧਾਈਆਂ ਦਿਓ ਜੀ।
ਸਾਰੀ ਸੰਗਤ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਜੀ।
ਵਧਾਈਆਂ ਜੀ, ਮੁਬਾਰਕਾਂ ਜੀ।
ਜਾਣਕਾਰੀ ਨਗਰ ਕੀਰਤਨ ਵਿੱਚ ਸੰਗਤਾਂ ਨੇ ਕੀਤਾ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਾ ਹੋਇਆ ਪਿੰਡ ਹਜ਼ਾਰਾ ਤੋਂ ਜੋ ਕਿ ਅਲੌਕਿਕ ਮਹਾਨ ਨਗਰ ਕੀਰਤਨ ਆਰੰਭਤਾ ਹੋਈ ਸੀਗੀ, ਵੱਖ ਵੱਖ ਪਿੰਡਾਂ ਚੋਂ ਪੈਂਦਾ ਹੋਇਆ ਜੋ ਕਿ ਸਾਡੇ ਪਵਿੱਤਰ ਸਥਾਨ ਡੇਰਾ 108 ਸੰਤ ਬਾਬਾ ਗੋਪਾਲ ਸਿੰਘ ਜੀ ਦੇ ਪਵਿੱਤਰ ਸਥਾਨਾਂ ਤੋਂ ਸਾਹਮਣੇ ਗੁਜ਼ਰਿਆ ਹੈ। ਸੋ ਆਪ ਦਰਸ਼ਨ ਕਰਕੇ ਸਮੂਹ ਸੰਗਤਾਂ ਨੇ ਆਪ ਜੀ ਨੇ ਦਰਸ਼ਨ ਕਰਕੇ ਅਮੋਲਕ ਆਪਣਾ ਲਾਹਾ ਖੱਟਿਆ ਹੈ। ਸੋ ਸਮੂਹ ਸੰਗਤਾਂ ਦਾ ਧੰਨਵਾਦ ਬਹੁਤ ਬਹੁਤ, ਜਿਨ੍ਹਾਂ ਨੇ ਨਗਰ ਕੀਰਤਨ ਨਾਲ ਚੱਲ ਕਰਕੇ ਬਾਣੀ ਸਰਵਣ ਕਰਕੇ, ਬਾਣੀ ਗਾਨ ਕਰਕੇ, ਸੇਵਾ ਕਰਕੇ ਆਪਣਾ ਅਮੋਲਕ ਸਮਾਂ ਬਣਾ ਕੀਤਾ। ਸਮੂਹ ਸੰਗਤਾਂ ਦਾ ਗੁਰੂ ਘਰ ਦੇ ਸਮੂਹ ਸੇਵਾਦਾਰਾਂ ਵੱਲੋਂ, ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਕੁਟੀਆ ਜੋਹਲਾਂ ਵਾਲੇ ਮਹਾਂਪੁਰਖਾਂ ਦੇ ਸਮੂਹ ਪ੍ਰਬੰਧਕਾਂ ਵੱਲੋਂ ਸਮੂਹ ਸੰਗਤਾਂ ਨੂੰ ਕੋਟਨ ਕੋਟ ਧੰਨਵਾਦ। ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਨਗਰ ਸਜਾਇਆ ਗਿਆ। ਉਹਦਾ ਵੱਖ ਵੱਖ ਜਥੇਬੰਦੀ ਵੱਲੋਂ, 108 ਬਾਬਾ ਅਜੀਤ ਸਿੰਘ ਜੀ ਵੱਲੋਂ, ਮਹਾਂਪੁਰਖਾਂ ਵੱਲੋਂ ਕੀਤਾ ਗਿਆ ਸਵਾਗਤ। ਜਿਹਦੇ ਸੰਗਤਾਂ ਦੇਖਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਪੁਰਬ ਦੇ ਉੱਤੇ ਨਗਰ ਕੀਰਤਨ ਕੱਢਿਆ ਗਿਆ ਹਜ਼ਾਰੇ ਦੀ ਸਾਧ ਸੰਗਤ ਵੱਲੋਂ, ਨਗਰ ਦੀ ਸਾਧ ਸੰਗਤ ਵੱਲੋਂ ਜੀ। ਇਹ ਤੇ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਸੰਤ ਬਾਬਾ ਜਵਾਲਾ ਸਿੰਘ ਜੀ ਦੇ ਡੇਰੇ ਦੇ ਉੱਤੇ ਆ ਕੇ ਸੰਗਤਾਂ ਨੇ ਬਹੁਤ ਅੱਛੀ ਤਰ੍ਹਾਂ ਦੇ ਨਾਲ ਆਪਣੀ ਸੇਵਾ ਨਿਭਾਈ ਜੀ ਤੇ ਸਾਰਿਆਂ ਨੂੰ ਧੰਨਵਾਦ ਹੈ ਜੀ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਸਮੁੰਦਰ ਹੈ, ਸਮੁੰਦਰ, ਸਮੁੰਦਰ, ਸਮੁੰਦਰ। ਬਦਾਮਾਂ ਦਾ ਕੇਸਰ, ਬਦਾਮਾਂ ਦਾ ਦੁੱਧ, ਕੇਸਰ ਬਦਾਮਾਂ ਦਾ ਦੁੱਧ ਜੀ, ਕੇਸਰ ਬਦਾਮਾਂ ਦਾ ਦੁੱਧ।
ਵਾਹਿ ਖਾਲਸਾ, ਵਾਹਿ ਫਤਿਹ। ਅੱਜ ਜੋ ਨਗਰ ਕੀਰਤਨ ਆਰੰਭ ਹੋਇਆ ਸੀ, ਉਹਦਾ ਬਹੁਤ ਸਤਿਕਾਰ ਕੀਤਾ। ਸ਼੍ਰੀਮਾਨ ਸੰਤ ਗੋਪਾਲ ਸਿੰਘ ਜੀ, ਮੁੱਖ ਪ੍ਰਬੰਧਕ ਨਿਰਮਲ ਕਮੇਟੀ ਜ਼ਿਲ੍ਹਾ ਨਿਰਮਲ ਬਾਬਾ ਅਜੀਤ ਸਿੰਘ ਜੀ ਦੀ, ਜੋ ਗੁਰਦੁਆਰਾ ਗੋਪਾਲ ਸਿੰਘ ਦਾ ਗੁਰਦੁਆਰਾ ਹੈ ਆਦਮਪੁਰ, ਜੋ ਜਲੰਧਰ ਤੋਂ ਹੁਸ਼ਿਆਰਪੁਰ ਆਦਮਪੁਰ ਰੋਡ 'ਤੇ ਸਥਿਤ ਹੈ, ਉੱਥੇ ਮੁੱਖ ਪ੍ਰਬੰਧਕਾਂ ਨੇ ਜੋ ਕੀਤਾ ਗਿਆ। ਬਾਬਾ ਦਵਿੰਦਰ ਸਿੰਘ ਜੀ ਨੇ, ਮੁੱਖ ਪ੍ਰਬੰਧਕ ਬਾਬਾ ਨਿਰਮਲ ਕੁਟੀਆ ਜੌਲਾਂ ਬਾਬਾ ਅਜੀਤ ਸਿੰਘ ਵੱਲੋਂ ਜੋ ਸਤਿਕਾਰ ਕਰਾਇਆ ਗਿਆ ਉਹਨਾਂ ਨੂੰ ਦੇਵ ਦੇ ਸੰਗਤਾਂ ਦੇਖ ਰਹੀਆਂ। ਮੁੱਖ ਪ੍ਰਬੰਧਕਾਂ ਨੇ ਕੀਤਾ ਗਿਆ ਧੰਨਵਾਦ।